Ludhiana ਦੇ ਵਿੱਚ ਲੋੜਵੰਦ ਮਰੀਜ਼ਾਂ ਦੇ ਲਈ ਗੋਡਿਆਂ ਅਤੇ ਚੂਲੇ ਬਦਲਣ ਦਾ ਕੈਂਪ ਖਾਸ ਤੌਰ ਤੇ ਲਗਾਇਆ ਗਿਆ। ਦੱਸਦੇ ਕਿ Ludhiana ਦੇ ਪ੍ਰਸਿੱਧ ਆਰਥੋ ਤੇ ਸਪਾਈਨ ਸਰਜਨ ਦੇ ਵੱਲੋਂ ਇਸ ਕੈਂਪ ਦਾ ਆਯੋਜਨ ਕੀਤਾ ਗਿਆ। ਇਸ ਕੈਂਪ ਦੇ ਵਿੱਚ ਬਹੁਤ ਸਾਰੇ ਲੋਕਾਂ ਨੇ ਆ ਕੇ ਹਿੱਸਾ ਲਿਆ ਤੇ ਇਸ ਦਾ ਲਾਹਾ ਵੀ ਲਿਆ। ਉਧਰ ਹੀ ਦੱਸਦੇ ਕਿ ਇਸ ਕੈਂਪ ਦੇ ਵਿੱਚ ਲੋਕਾਂ ਨੂੰ ਖਾਸ ਗੱਲਬਾਤ ਦੌਰਾਨ ਡਾਕਟਰ ਨੇ ਦੱਸਿਆ ਕਿ ਕਿਸ ਤਰ੍ਹਾਂ ਉਹ ਆਪਣੇ ਚੂਲਿਆਂ ਤੇ ਗੋਡਿਆਂ ਦੀ ਦੇਖਭਾਲ ਕਰ ਸਕਦੇ ਨੇ। ਉਹਨਾਂ ਇਹ ਵੀ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਜਿਹੇ ਕੈਂਪਾਂ ਦਾ ਆਯੋਜਨ ਕੀਤਾ ਜਾਏਗਾ।
राकेश जैन, अध्यक्ष, भगवान महावीर सेवा संस्थान। संस्थान की बैकबोन Ludhiana के प्रसिद्ध ऑर्थो एवं स्पाइन सर्जन डॉक्टर पवन ढींगरा, जो दो हज़ार सात से निरंतर भगवान महावीर सेवा संस्थान के साथ मिलकर ना जाने कितने प्रकल्प, विशेषकर उन दिव्यांग भाई बहनों के, आज पैंतीस सौ से ज़्यादा वो सर्जरी कर चुके हैं। अभी एक बहुत बड़ा सेवा का कार्य, जिसमें कि विशेषकर गोडे बदले जा रहे हैं, जिनका चूला ब्रेक हो गया है उनके चूले निःशुल्क बदले जा रहे हैं। ये सभी सेवा के जो कार्य हैं, देव हॉस्पिटल, बत्तीस सेक्टर, चंडीगढ़ रोड में कार्य चल रहे हैं। मेरा समाज से आह्वान है, ऐसे परिवार जो पैसे के कारण पैसे के कारण जिनका चूले का ऑपरेशन करवाना हो या उनके गोडे जो है बदलने वाले हों, ऐसे कोई भी मरीज़ जो मेरी अ, Ludhiana Live के माध्यम से अ, मेरी आवाज़ को सुन रहे हों, वो हमें भगवान महावीर सेवा संस्थान या डॉक्टर पवन ढींगरा को संपर्क कर ये सेवा का लाभ ले सकते हैं। ये प्रकल्प आने वाले समय में भी चलते रहेंगे। धन्यवाद। जय हिंद, वंदे मातरम।
ਇਹ ਅਮ, ਅ, ਮੈਂ ਵਿਵੇਕ ਸੂਦ ਹਾਂ ਜੀ। ਇੱਥੇ ਪੰਜਾਬ ਦਾ ਜੰਮਿਆ ਪੜਿਆ, ਚੌਦਾਂ ਸਾਲ ਦੀ ਉਮਰ ਚ ਅਮਰੀਕਾ ਚਲਾ ਗਿਆ ਸੀਗਾ, ਉੱਥੇ ਡਾਕਟਰੀ ਡਿਊਟੀ ਕਰੀ ਤੇ ਪਿਛਲੇ ਕਈ ਸਾਲਾਂ ਦਾ ਮੈਂ ਇੰਡੀਆ ਦੇ ਵਿੱਚ ਔਰ ਹੋਰ ਕੰਟਰੀਜ਼ 'ਚ ਜਾ ਕੇ ਚੈਰਿਟੀ ਕਰ ਰਿਹਾ ਹਾਂ, ਪਰ ਪੰਜਾਬ ਦੇ ਵਿੱਚ ਆ ਕੇ ਜੋ ਸਕੂਨ ਮਿਲਦਾ ਹੈ, ਉਹ ਕਿਤੇ ਹੋਰ ਨਹੀਂ ਮਿਲਦਾ। ਇਸੇ ਲਈ ਮੈਂ ਟਰਾਈ ਕਰ ਰਿਹਾ ਹਾਂ ਕਿ ਫਿਰ ਦੁਬਾਰਾ ਆਈਏ ਤੇ ਡਾਕਟਰ ਢੀਂਗਰਾ ਨੂੰ ਮੈਨੂੰ ਇੰਟਰੋਡਿਊਸ ਕੀਤਾ ਗਿਆ। He's been very uh, resourceful and mindful of finding the right patients ਜਿਨ੍ਹਾਂ ਨੂੰ ਜ਼ਰੂਰਤ ਹੈ, ਜਿਹੜੇ ਆਪ ਅਫੋਰਡ ਨਹੀਂ ਕਰ ਸਕਦੇ ਹੈ, ਐਂਡ ਸਾਡਾ ਗੋਲ ਹੈ ਕਿ ਉਹਨਾਂ ਦੀ ਥੋੜੀ ਬਹੁਤੀ ਹੈਲਪ ਕਰ ਸਕੀਏ ਜਿਵੇਂ ਅਸੀਂ, whatever we can do.
Sir, ਜਿਹੜਾ ਤੁਸੀਂ ਉਪਰਾਲਾ ਕਰ ਰਹੇ ਹੋ, ਕੀ ਤੁਸੀਂ ਆਪਣੇ ਵੱਲੋਂ ਕਰ ਰਹੇ ਜਾਂ ਤੁਹਾਡੇ ਨਾਲ ਕੋਈ ਸੰਸਥਾ ਜਾਂ ਐਨਜੀਓ ਨਾਲ ਜੁੜੀ ਹੈ?
So I'm working with a company called, organization called Operation International, but through them I'm working to sponsor these charity missions with Doctor Dhingra and Doctor Narang also.
Sir, ਇਸ ਤੋਂ ਇਲਾਵਾ ਤੁਸੀਂ ਕੁਝ ਹੋਰ ਆਪਣੇ ਪਬਲਿਕ ਨੂੰ ਮੈਸੇਜ ਕੀ ਦੇਣਾ ਚਾਹੋਗੇ?
ਮੈਸੇਜ ਇਹੀ ਹੈ ਜੀ, ਦੇਖੋ, you know ਗੋਡੇ ਬਦਲਨੇ, ਹਿਪ ਬਦਲਨੇ, it's one of those surgeries ਜਿਹਦੇ ਨਾਲ ਪੂਰੀ ਜ਼ਿੰਦਗੀ ਬਦਲ ਸਕਦੀ ਹੈ। ਕਈ ਵਾਰੀ ਲੋਕ ਤੁਰ ਨਹੀਂ ਸਕਦੇ, ਫਿਰ ਨਹੀਂ ਸਕਦੇ, ਇੱਕ ਤਰ੍ਹਾਂ ਠੀਕ ਹੋ ਜਾਵੇ, then they can get back to having their own normal life.
ਸਰ, ਆਪਣੇ ਗੋਡੇ ਹੈਲਥੀ ਰੱਖਣੇ ਹੋਣ ਤੇ ਉਹਦੇ ਵਾਸਤੇ ਕੀ ਕਰਨਾ ਚਾਹੀਦਾ?
ਦੇਖੋ ਜੀ, ਸਭ ਤੋਂ ਮੋਸਟ ਇੰਪੋਰਟੈਂਟ ਥਿੰਗ is ਇੱਕ ਤਾਂ ਆਪਣਾ ਵਜਨ ਠੀਕ ਰੱਖੋ, ਐਕਸਰਸਾਈਜ਼ ਕਰੋ, ਤੁਰਦੇ ਫਿਰਦੇ ਰਹੋ। Those are some of the most important things.
ਠੀਕ ਸਰ। ਹਾਂਜੀ ਸਰ, ਕੀ ਕਹਿਣਾ ਚਾਹੋਗੇ ਤੁਸੀਂ ਅੱਜ ਜਿਹੜਾ ਕੈਂਪ ਲਗਾਇਆ ਸੀ, ਇਹ ਫਸਟ ਟਾਈਮ ਲਗਾਇਆ ਜਾਂ ਅੱਗੇ ਤੁਸੀਂ ਕੈਂਪ ਲਾਇਆ?
ਅਹ ਨਮਸਤੇ, ਸਤਿ ਸ਼੍ਰੀ ਅਕਾਲ। ਪਹਿਲਾਂ ਸਭ ਤੋਂ ਮੈਂ ਮੈਂ ਡਾਕਟਰ ਪਵਨ ਢਿੰਗਰਾ, ਦੇਵ ਹਸਪਤਾਲ ਸੈਕਟਰ ਬੱਤੀ 'ਚ, ਦੇਵ ਸੈਕਟਰ ਬੱਤੀ 'ਚ ਮੇਰਾ ਆਪਣਾ ਹਸਪਤਾਲ ਪੱਚੀ ਸਾਲ ਤੋਂ ਚਲਾ ਰਿਹਾ ਇੱਥੇ। ਤੇ ਇਹ ਜਿਹੜਾ ਕੈਂਪ ਲਗਾ ਰਿਹਾ, ਪਹਿਲੀ ਵਾਰੀ, ਦੇਖੋ, ਪਹਿਲੀ ਵਾਰੀ ਇੱਦਾਂ ਦਾ ਕੈਂਪ ਲੱਗਿਆ ਮੈਂ ਇੰਡੀਆ 'ਚ ਹੀ ਕਹੂੰਗਾ, ਜਿਹੜਾ ਕਿ ਫ੍ਰੀ ਟੋਟਲ ਜਿਹੜਾ ਫ੍ਰੀ ਆਪਰੇਸ਼ਨ ਕੀਤੇ ਜਾਣਗੇ ਗੋਡੇ ਬਦਲਣ ਦੇ ਤੇ ਚੂਲੇ ਬਦਲਣ ਦੇ। ਜਿਹੜਾ ਆਦੇ ਮਤਲਬ ਗੌਰਮੈਂਟ ਸਕੀਮਾਂ ਚੱਲਦੀਆਂ, ਆਯੁਸ਼ਮਾਨ ਸਕੀਮ ਚੱਲਦੀ, ਇੰਸ਼ੋਰੈਂਸ ਸਕੀਮ ਚੱਲਦੀ ਹੈ, ਮੋਸਟਲੀ ਉਹ ਥਰੂ ਹੁੰਦੇ ਆ। ਪਰ ਕਈ ਲੋਕ ਜਿਹਨਾਂ ਕੋਲ ਇਹ ਵੀ ਚੀਜ਼ਾਂ ਹੈ ਨਹੀਂ, ਨਾ ਇੰਸ਼ੋਰੈਂਸ ਨਾ ਆਯੁਸ਼ਮਾਨ ਸਕੀਮ ਹੈਗੀ ਹੈ, ਜਿਹੜੇ ਕਿਤੇ ਕਰਾ ਨਹੀਂ ਪਾਉਂਦੇ, ਘੁੰਮਦੇ ਫਿਰਦੇ ਨੇ, ਧੱਕੇ ਖਾਂਦੇ ਰਹਿੰਦੇ ਆ, ਬੱਚੇ ਪੁੱਛਦੇ ਨਹੀਂ ਹੈ। ਉਹ ਉਹਨਾਂ ਦਾ ਕੇਸ ਜਿਹੜਾ ਉਹਨਾਂ ਨੂੰ ਫਾਇਦਾ ਹੋਏਗਾ ਇਸ ਇਸ ਕੈਂਪ ਦਾ। ਉਹ 'ਚ ਉਹਨਾਂ ਦੇ ਗੋਡੇ ਫ੍ਰੀ ਬਦਲੇ ਜਾਣਗੇ। ਜਦੋਂ ਵੀ ਹੁਣ ਇੰਟਰਵਿਊ ਦੇਖੀ ਹੈ ਮੈਂ ਇਹਨਾਂ ਦੀ ਪੇਸ਼ੈਂਟ ਦੀ, ਤੇ ਵਿਚਾਰੇ ਧੱਕੇ ਬਹੁਤ ਖਾ ਰਹੇ ਆ, ਕੋਈ ਪੁੱਛਦਾ ਨਹੀਂ, ਕਹਿੰਦੇ ਮੇਰਾ ਤੁਸੀਂ ਇਲਾਜ ਕਰ ਲਓ।
ਸਰ, ਜਿਹੜਾ ਤੁਸੀਂ ਉਪਰਾਲਾ ਇਹ ਕੀਤਾ, ਇਹ ਤੋਂ ਇਲਾਵਾ ਇਹ ਪਹਿਲਾ ਉਪਰਾਲਾ ਕੀਤਾ ਗਿਆ ਤੁਹਾਡੇ ਵੱਲੋਂ?
ਹਾਂ, ਇਹ ਜਿਹੜਾ ਉਪਰਾਲਾ ਹੈਗਾ ਮੇਰੇ ਮੈਂ- ਮੇਰਾ ਨਹੀਂ ਹੈ ਬੇਸਿਕਲੀ, ਇਹ ਆਪਰੇਸ਼ਨ ਇੰਟਰਨੈਸ਼ਨਲ ਗਰੁੱਪ ਹੈ ਇੱਕ ਅਮਰੀਕਾ ਦਾ। ਉਹ ਡਾਕਟਰ ਵਿਵੇਕ ਸੂਦ ਨਾ ਔਰ ਡਾਕਟਰ ਆਰ ਐਲ ਨਾਰੰਗ, ਆਪਣੇ ਇੱਥੇ ਦੇ ਓਪਨ ਲੁਧਿਆਣੇ ਦੇ ਹੀ ਹੈਗੇ, ਰੋਸ਼ਨ ਰੋਸ਼ਨ ਲਾਲ ਨਾਰੰਗ ਸੈਕਟਰੀ ਦੇ। ਉਹਨਾਂ ਦਾ ਗਰੁ- ਉਹ ਜਿਹੜਾ ਐਨ ਜੀ ਓ ਹੈ, ਉਹਨਾਂ ਦੀ ਐਨ ਜੀ ਓ ਦੇ ਸਹਿਯੋਗ ਨਾਲ, ਬੇਸਿਕਲੀ ਉਹਨਾਂ ਦੇ ਬੇਸਿਕਲੀ ਸਹਿਯੋਗ ਨਾਲ ਹੋ ਰਿਹਾ। ਤੇ ਡਾਕਟਰ ਵਿਵੇਕ ਸੂਦ ਦੇ ਨਾਲ ਬਿਲਕੁਲ ਅੱਜ ਇੱਥੇ ਵੀ ਅੱਜ
ਤਾਂ ਸਰ, ਇਸ ਤੋਂ ਇਲਾਵਾ ਤੁਸੀਂ ਹੋਰ ਕੋਈ ਉਪਰਾਲਾ ਕਰਨਾ ਚਾਹੋਗੇ? ਜਿਸ ਤਰ੍ਹਾਂ ਤੁਸੀਂ ਅੱਜ ਦੱਸਿਆ ਵੀ ਗੋਡਿਆਂ ਦਾ ਆਪਰੇਸ਼ਨ ਆ ਜਾਂ ਕਰ ਰਹੇ ਹੋ, ਕੀ ਇਹ ਤੋਂ ਇਲਾਵਾ ਅਹ, ਕੀ ਹੋਰ ਅਹ,
ਇਸ ਇਸ ਤੋਂ ਇਸ ਤੋਂ ਇਲਾਵਾ ਮੇਰੇ ਲਾਸਟ ਪੰਦਰਾਂ ਸਾਲ ਤੋਂ, ਦੋ ਹਜ਼ਾਰ ਸੱਤ ਤੋਂ ਲੈ ਕੇ ਹੁਣ ਦੇਖੋ ਕਿੰਨੇ ਸੋਲਾਂ ਸਤਾਰਾਂ ਸਾਲ ਹੋ ਗਏ ਉਦੋਂ, ਸਾਡੇ ਜਿਹੜੇ ਹੈਂਡੀਕੈਪ ਬੱਚੇ ਹੁੰਦੇ ਆ, ਪੋਲੀਓ, ਸੈਰੇਬਰਲ ਪਾਲਸੀ ਵਾਲੇ, ਜਿਹੜੇ ਹੱਥ ਪੈਰ ਟੇਢੇ ਮੇਢੇ ਵਾਲੇ, ਉਹਦਾ ਨਿਰੰਤਰ ਕੈਂਪ ਚੱਲ ਰਿਹਾ, ਹਰ ਮਹੀਨੇ ਕੈਂਪ ਲੱਗਦਾ ਉਹਦਾ। ਹੁਣ ਤੱਕ ਉਹਦੇ ਚ ਦਸ ਹਜ਼ਾਰ ਪਲੱਸ ਮੈਂ ਆਪਰੇਸ਼ਨ ਉਹਦਾ ਜਿਹੜਾ ਹੈਗਾ ਪੇਸ਼ੈਂਟ ਦੇਖ ਚੁੱਕਾ। ਉਹ ਚੋਂ ਪੈਂਤੀ ਸੌ ਸਰਜਰੀਆਂ ਹੁਣ ਤੱਕ ਕਰ ਚੁੱਕਾ, ਆਪਰੇਸ਼ਨ ਫ੍ਰੀ ਆਪਰੇਸ਼ਨ ਹੋ ਚੁੱਕੇ ਉਹਨਾਂ ਦੇ। ਤੇ ਇਦਾਂ ਦੇ ਹੁਣ ਇਹ ਵੀ ਨਵਾਂ ਇੱਕ ਨਵਾਂ ਉਪਰਾਲਾ ਸ਼ੁਰੂ ਹੋ ਗਿਆ ਗੋਡੇ ਬਦਲਣ ਦਾ ਵੀ। ਇਹ ਵੀ ਸਾਡਾ ਨਿਰੰਤਰ ਚੱਲੇਗਾ, ਹਰ ਸਾਲ 'ਚ ਅਸੀਂ ਇਹਨੂੰ ਕਰਾਂਗੇ, ਇੱਕ ਵਾਰੀ ਜ਼ਰੂਰ ਕਰਾਂਗੇ। ਜੇ ਜੇ ਠੀਕ ਲੱਗਿਆ ਤੇ ਰਿਸਪੌਂਸ ਤੇ ਬਹੁਤ ਜ਼ਿਆਦਾ ਵੀ ਕਰ ਸਕਦੇ।
ਇਸ ਤਰ੍ਹਾਂ ਜਿਹੜਾ ਤੁਸੀਂ ਉਪਰਾਲਾ ਕੀਤਾ ਫ੍ਰੀ ਆਫ ਕੋਸਟ ਹੀ ਹੈ?
ਹਾਂਜੀ, ਫ੍ਰੀ ਆਫ ਕੋਸਟ ਹੈ। ਇਹ ਸਾਰਾ ਸਪਾਂਸਰਡ ਹੈਗਾ ਫਰੋਮ ਜਿਹੜਾ ਫਾਈਨੈਂਸ਼ੀਅਲੀ ਸਪੋਰਟ ਕਰਨਗੇ ਡਾਕਟਰ ਵਿਵੇਕ ਸੂਦ, ਉਹ ਵੀ ਹੱਡੀਆਂ ਡਾਕਟਰ ਸਪੈਸ਼ਲਿਸਟ ਹੈਗੇ ਆ, ਯੂ ਐਸ ਏ ਦੇ ਮੰਨੇ ਮੰਨੇ, ਉੱਥੋਂ ਸਪੈਸ਼ਲ ਆਏ ਆ। ਉਹਨਾਂ ਦੇ ਆਪਰੇਸ਼ਨ ਇੰਟਰਨੈਸ਼ਨਲ ਗਰੁੱਪ ਦੇ ਥਰੂ ਅਸੀਂ ਸਾਰਾ ਕਰ ਰਹੇ ਹਾਂ।
ਠੀਕ, thank you sir.
Major Singh ji.
ਤੁਸੀਂ ਅੱਜ ਹਸਪੀਟਲ ਆਏ ਹੋ, ਕੀ ਕਾਰਨ ਹੈ?
ਕਾਰਨ ਹੈ ਗੋਡਾ ਦੂਸਰਾ ਜੀ ਜਿਹੜਾ, ਇਹਦੀ ਅੱਗੋਂ ਪ੍ਰੋਬਲਮ ਨਾ ਆ ਜਾਵੇ ਕੋਈ ਹੈ, ਰਾਤ ਨੂੰ ਇਹਦੀ ਹੱਡੀ ਫਸ ਜਾਂਦੀ ਹੈ ਵਿੱਚ, ਉਹਦੀ ਮੈਨੂੰ ਦਿੱਕਤ ਆਉਂਦੀ ਹੈ। ਇੱਕ ਆ ਸਾਈਡ ਤੇ ਜ਼ਿਆਦਾ ਦਰਦ ਆ।
ਸਰ, ਇਹ ਤੁਸੀਂ ਇੱਥੇ ਫਸਟ ਟਾਈਮ ਆਏ ਹੋ?
ਮੈਂ ਕੱਲ੍ਹ ਆਇਆ ਸੀਗਾ ਜਾਂ ਫਿਰ ਅੱਜ ਆਇਆ ਜੀ, ਬਸ ਇਹ ਫਸਟ ਟਾਈਮ ਹੀ ਹੈ ਤਕਰੀਬਨ।
ਅੱਛਾ ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ ਇਸ ਹਸਪੀਟਲ 'ਚ ਫ੍ਰੀ ਚੈੱਕਅਪ ਚੱਲਦਾ?
ਪੇਪਰ ਦੇ ਵਿੱਚ ਆਇਆ ਸੀਗਾ ਜੀ, ਉਹ ਪੇਪਰ ਮੇਰੇ ਕੋਲ ਹੈਗਾ।
ਜੀ ਜੀ।
ਪੇਪਰ ਦੇ ਵਿੱਚ ਐਡ ਆਈ ਸੀ, ਮੈਂ ਲੱਭਦਾ ਰਿਹਾ, ਉਹ 'ਚ ਐਡਰੈਸ ਨਹੀਂ ਸੀਗਾ, ਫਿਰ ਵੀ ਲ- ਮੈਨੂੰ ਰਸਤੇ 'ਚ ਬੰਦੇ ਮਿਲ ਗਏ, ਉਹਨਾਂ ਨੇ ਮੈਨੂੰ ਇੱਥੇ ਛੱਡ ਗਏ ਸੀ।
ਤੇ ਤੁਹਾਨੂੰ ਕਿੱਦਾਂ ਲੱਗਾ ਤੁਹਾਡੇ ਡਾਕਟਰ ਸਾਹਿਬ ਨੇ ਚੈੱਕਅਪ ਕੀਤਾ, ਕੀ ਕਹਿਣਾ ਚਾਹੋਗੇ?
ਬਹੁਤ ਕੁਝ ਪਤਾ ਲੱਗਿਆ ਜੀ। ਸ- ਪਹਿਲੇ ਚੈਕਿੰਗ ਤੇ ਪਤਾ ਲੱਗ ਜਾਂਦਾ, ਮੈਨੂੰ ਮਨ ਨੂੰ ਤਸੱਲੀ ਹੋ ਗਈ ਕਿ ਮੈਂ ਠੀਕ ਹੋ ਗਈ।
ਠੀਕ।
Ludhiana Live ਦੇ ਲਈ ਸੰਜੇ ਸੇਤਾ ਦੀ ਰਿਪੋਰਟ।